ਤਾਂ ਅੱਜ ਦੀ ਜਿਹੜੀ ਰਚਨਾ ਹੈ, ਉਹ ਸੱਜਣ ਠੱਗ ਤੇ ਹੈ। ਇੱਕ ਸੱਜਣ ਠੱਗ ਜਿਹੜਾ ਹੋਇਆ ਹੈ, ਉਹ ਬਾਬੇ ਨਾਨਕ ਵੇਲੇ ਹੋਇਆ ਸੀਗਾ, ਜਿਹੜਾ ਸ਼ਰਨਾਰਥੀਆਂ ਨੂੰ ਜਗ੍ਹਾ ਦਿੰਦਾ ਸੀਗਾ, ਉਹਨਾਂ ਦੀ ਸੇਵਾ ਕਰਦਾ ਸੀ, ਆਓ ਭਗਤ ਵੀ ਕਰਦਾ ਸੀਗਾ, ਰੋਟੀ ਪਾਣੀ ਵੀ ਖਵਾਉਂਦਾ ਸੀ ਤੇ ਰੋਟੀ ਪਾਣੀ ਦੇ ਵਿੱਚ ਕੋਈ ਨਸ਼ੀਲਾ ਪਦਾਰਥ ਦਿੰਦਾ ਸੀ, ਜਿਹਦੇ ਨਾਲ ਲੋਕ ਜਿਹੜਾ ਬੇਹੋਸ਼ ਹੋ ਕੇ ਜਿਹੜਾ ਸੌਂ ਜਾਂਦੇ ਸੀਗੇ ਤੇ ਫਿਰ ਉਹਨਾਂ ਨੂੰ ਲੁੱਟਦਾ ਸੀ। ਤਾਂ ਬਾਬੇ ਨਾਨਕ ਨੇ ਉਸ ਸੱਜਣ ਠੱਗ ਦਾ ਸੁਧਾਰ ਕਰਤਾ ਸੀ, ਤਾਂ ਉਹਨੂੰ ਸਿੱਧੇ ਰਸਤੇ ਪਾਤਾ ਸੀ। ਪਰ ਇੱਕ ਅੱਜ ਦੇ ਸੱਜਣ ਠੱਗ ਨੇ, ਉਹਨਾਂ ਤੇ ਚੰਦ ਲਾਈਨਾਂ ਲਿਖੀਆਂ ਨੇ, ਬਾਅਦ ਦੇ ਵਿੱਚ ਆਪਾਂ ਇਹਦੇ ਵਿਆਖਿਆ ਵੀ ਜਿਹੜੀ ਕਰ ਦਾਂਗੇ। ਤਾਂ ਇਹਦੇ ਵਿੱਚ ਆਪਾਂ ਸ਼ੁਰੂ ਕਰਦੇ ਹਾਂ। ਠੁੰਗਾਂ ਵੱਜਣ ਪੰਜਾਬ ਦੀ ਹਿੱਕ ਤੇ, ਨਾ ਉੱਪਰ ਚੱਕਣ ਧੌਣਾਂ। ਠੁੰਗਾਂ ਵੱਜਣ ਪੰਜਾਬ ਦੀ ਹਿੱਕ ਤੇ, ਨਾ ਉੱਪਰ ਚੱਕਣ ਧੌਣਾਂ। ਇੱਥੇ ਸਾਰੇ ਸੱਜਣ ਠੱਗ ਨੇ, ਦੁੱਧ ਧੋਤਾ ਕੋਈ ਨਹੀਂ ਹੋਣਾ। ਇੱਥੇ ਸਾਰੇ ਸੱਜਣ ਠੱਗ ਨੇ, ਦੁੱਧ ਧੋਤਾ ਕੋਈ ਨਹੀਂ ਹੋਣਾ। ਵਿਚਾਰਕ ਮਤਭੇਦ ਦੱਸ ਕੇ ਗੱਲਾਂ ਕਰਦੇ, ਲਾਉਂਦੇ ਵੱਡੇ ਲਾਰੇ। ਵਿਚਾਰਕ ਮਤਭੇਦ ਦੱਸ ਕੇ ਗੱਲਾਂ ਕਰਦੇ, ਲਾਉਂਦੇ ਵੱਡੇ ਲਾਰੇ। ਗੱਲਾਂ ਵਿੱਚ ਆ ਜਾਂਦੇ, ਕੀ ਕਰਨ ਲੋਕ ਵਿਚਾਰੇ। ਗੱਲਾਂ ਵਿੱਚ ਆ ਜਾਂਦੇ, ਕੀ ਕਰਨ ਲੋਕ ਵਿਚਾਰੇ। ਸਾਰੇ ਇੱਕੋ ਥੈਲੀ ਦੇ ਵੱਟੇ ਨੇ, ਨਾ ਮਿੱਤ ਕਿਸੇ ਦਾ ਹੋਣਾ। ਸਾਰੇ ਇੱਕੋ ਥੈਲੀ ਦੇ ਵੱਟੇ ਨੇ, ਨਾ ਮਿੱਤ ਕਿਸੇ ਦਾ ਹੋਣਾ। ਇੱਥੇ ਸਾਰੇ ਸੱਜਣ ਠੱਗ ਨੇ, ਦੁੱਧ ਧੋਤਾ ਕੋਈ ਨਹੀਂ ਹੋਣਾ। ਇੱਥੇ ਸਾਰੇ ਸੱਜਣ ਠੱਗ ਨੇ, ਦੁੱਧ ਧੋਤਾ ਕੋਈ ਨਹੀਂ ਹੋਣਾ। ਇੱਥੇ ਲੱਗਦਾ ਜਿਸ ਦਾ ਲੋਟ, ਚੰਦ ਚੜ੍ਹਾ ਜਾਂਦੇ ਨੇ। ਇੱਥੇ ਲੱਗਦਾ ਜਿਸ ਦਾ ਲੋਟ, ਚੰਦ ਚੜ੍ਹਾ ਜਾਂਦੇ ਨੇ। ਉਮਰ ਭਰ ਨਾ ਹੋਵੇ ਕਮਾਈ ਜਿਹੜੀ, ਦਿਨਾਂ 'ਚ ਬਣਾ ਜਾਂਦੇ ਨੇ। ਉਮਰ ਭਰ ਨਾ ਹੋਵੇ ਕਮਾਈ ਜਿਹੜੀ, ਦਿਨਾਂ 'ਚ ਬਣਾ ਜਾਂਦੇ ਨੇ। ਕਦੇ ਹੁੰਦੇ ਸੀ ਸੁੱਕੇ ਤਿਲ, ਅੱਜ ਮੋਟੀਆਂ ਧੌਣਾਂ। ਕਦੇ ਹੁੰਦੇ ਸੀ ਸੁੱਕੇ ਤਿਲ, ਅੱਜ ਮੋਟੀਆਂ ਧੌਣਾਂ। ਇੱਥੇ ਸਾਰੇ ਸੱਜਣ ਠੱਗ ਨੇ, ਦੁੱਧ ਧੋਤਾ ਕੋਈ ਨਹੀਂ ਹੋਣਾ। ਇੱਥੇ ਸਾਰੇ ਸੱਜਣ ਠੱਗ ਨੇ, ਦੁੱਧ ਧੋਤਾ ਕੋਈ ਨਹੀਂ ਹੋਣਾ। ਕੋਈ ਛੱਡਦਾ ਵੱਡੇ ਜੁਮਲੇ, ਕੋਈ ਗੱਪ ਵੱਡੇ ਛੱਡਦਾ। ਕੋਈ ਛੱਡਦਾ ਵੱਡੇ ਜੁਮਲੇ, ਕੋਈ ਗੱਪ ਵੱਡੇ ਛੱਡਦਾ। ਜਿੱਥੇ ਦਿਸੇ ਗੁੱਲੀ ਦਣ ਪੈਂਦੀ, ਛੱਡ ਪਾਰਟੀ ਭੱਜਦਾ। ਜਿੱਥੇ ਦਿਸੇ ਗੁੱਲੀ ਦਣ ਪੈਂਦੀ, ਛੱਡ ਪਾਰਟੀ ਭੱਜਦਾ। ਸੋਡੇ ਵਰਗਾ ਸੋਡੇ ਨਾਲ ਆਂ, ਆਪਾਂ ਪੰਜਾਬ ਬਚਾਉਣਾ। ਸੋਡੇ ਵਰਗਾ ਸੋਡੇ ਨਾਲ ਆਂ, ਆਪਾਂ ਪੰਜਾਬ ਬਚਾਉਣਾ। ਇੱਥੇ ਸਾਰੇ ਸੱਜਣ ਠੱਗ ਨੇ, ਦੁੱਧ ਧੋਤਾ ਕੋਈ ਨਹੀਂ ਹੋਣਾ। ਇੱਥੇ ਸਾਰੇ ਸੱਜਣ ਠੱਗ ਨੇ, ਦੁੱਧ ਧੋਤਾ ਕੋਈ ਨਹੀਂ ਹੋਣਾ। ਬਣਾ ਚੰਗੀ ਦਿੱਖ, ਗੱਲ ਸੁਣਾ ਜਾਂਦੇ ਨੇ। ਬਣਾ ਚੰਗੀ ਦਿੱਖ, ਗੱਲ ਸੁਣਾ ਜਾਂਦੇ ਨੇ। ਦੇਣ ਵੱਡੀਆਂ ਉਦਾਹਰਨਾਂ, ਕਰਜ਼ਾ ਲਾਹ ਜਾਂਦੇ ਨੇ। ਦੇ ਵੱਡੀਆਂ ਉਦਾਹਰਨਾਂ, ਕਰਜ਼ਾ ਲਾਹ ਜਾਂਦੇ ਨੇ। ਕਿਸ ਨੇ ਕਿੰਨਾ ਲਾਹਿਆ ਕਰਜ਼ਾ, ਸਾਬਤ ਕਰ ਨਹੀਂ ਹੋਣਾ। ਕਿਸ ਨੇ ਕਿੰਨਾ ਲਾਹਿਆ ਕਰਜ਼ਾ, ਸਾਬਤ ਕਰ ਨਹੀਂ ਹੋਣਾ। ਇੱਥੇ ਸਾਰੇ ਸੱਜਣ ਠੱਗ ਨੇ, ਦੁੱਧ ਧੋਤਾ ਕੋਈ ਨਹੀਂ ਹੋਣਾ। ਇੱਥੇ ਸਾਰੇ ਸੱਜਣ ਠੱਗ ਨੇ, ਦੁੱਧ ਧੋਤਾ ਕੋਈ ਨਹੀਂ ਹੋਣਾ। ਤਾਂ ਸੱਜਣ ਠੱਗ ਨਵੇਂ ਅੱਜ ਦੇ, ਇੱਕ ਪੋਸਟ ਵੀ ਪਾਈ ਸੀ ਅਬਦਾਲੀ ਤੇ। ਇੱਕ ਅਬਦਾਲੀ ਦਾ ਜ਼ਿਕਰ ਹੈ ਜਿਹੜਾ ਇਤਿਹਾਸ ਦੇ ਵਿੱਚ ਹੁੰਦਾ ਹੈ, ਜਿਹਨੇ ਧਨ ਦੌਲਤ ਜਿਹੜੀ ਲੁੱਟੀ ਸੀ ਪੰਜਾਬ ਦੇ ਵਿੱਚੋਂ, ਪੰਜਾਬ ਨੂੰ ਲੁੱਟਿਆ ਸੀ।
ਅਬਦਾਲੀ ਅੱਜ ਵੀ ਨੇ, ਇਹ ਵੀ ਲੁੱਟ ਰਹੇ ਹੈ। ਕੌਣ ਨੇ, ਆਪਾਂ ਸਾਰੇ ਜਾਣਦੇ ਹਾਂ। ਇਹ 'ਤੇ ਇੱਕ ਗਾਣਾ ਵੀ ਲਿਖਿਆ ਹੋਇਆ ਹੈ, ਕੋਈ ਗਾਉਣ ਵਾਲਾ ਜੇ ਮਿਲਿਆ ਤਾਂ ਜ਼ਰੂਰ ਉਹਨੂੰ ਸਮਰਪਿਤ ਕਰਾਂਗੇ, ਪਰ ਜਿਗਰਾ ਚਾਹੀਦਾ ਗਾਉਣ ਵਾਲੇ ਕੋਲ, ਕਿਉਂਕਿ ਦੋ ਸੌ ਪਚਾਨਵੇਂ ਨਾਲ ਦੀ ਨਾਲ ਆਓ। ਸੋ ਚਲੋ ਇਹ ਬਾਅਦ ਦੀਆਂ ਗੱਲਾਂ ਨੇ, ਜਿੱਦੇ ਮੌਕਾ ਮਿਲਿਆ, ਕਿਸਮਤ 'ਚ ਹੋਇਆ, ਕੋਈ ਜਿਗਰੇ ਵਾਲਾ ਬੰਦਾ ਟੱਕਰਿਆ ਤਾਂ ਜ਼ਰੂਰ ਉਹਨਾਂ ਨੂੰ ਸਮਰਪਿਤ ਜਿਹੜਾ ਕਰਾਂਗੇ। ਤਾਂ ਇਹਦੇ ਵਿੱਚ ਆਪਾਂ ਗੱਲ ਕੀਤੀ ਹੈ ਸੱਜਣ ਠੱਗ ਦੀ। ਇਹ ਸੱਜਣ ਠੱਗ ਨੇ ਜਿਹੜੇ ਪੰਜਾਬ ਦੇ ਠੁੰਗਾ ਮਾਰ ਰਹੇ ਨੇ, ਨੋਚ ਨੋਚ ਕੇ ਖਾ ਰਹੇ ਨੇ। ਜਿਹੜੇ ਬਾਬੇ ਨਾਨਕ ਵੇਲੇ ਸੱਜਣ ਠੱਗ ਸੀ, ਉਹਨਾਂ ਦਾ ਪਤਾ ਲੱਗ ਜਾਂਦਾ ਸੀਗਾ, ਕਿਉਂਕਿ ਲੋਕਾਂ ਨੂੰ ਨਸ਼ੀਲਾ ਪਦਾਰਥ ਦਿੰਦੇ ਸੀਗੇ, ਲੋਕ ਬੇਹੋਸ਼ ਹੁੰਦੇ ਸੀ, ਉਹ ਤੜਕੇ ਉੱਠਦੇ ਸੀ, ਪਤਾ ਲੱਗਦਾ ਸੀ ਕਿ ਅਸੀਂ ਲੁੱਟੇ ਗਏ। ਤਾਂ ਜਿਹੜੇ ਅੱਜ ਵਾਲੇ ਸੱਜਣ ਠੱਗ ਹੈ, ਇਹ ਕੋਈ ਨਸ਼ੀਲਾ ਪਦਾਰਥ ਨਹੀਂ ਦਿੰਦੇ, ਇਹ ਪਤਾ ਹੀ ਨਹੀਂ ਲੱਗਣ ਦਿੰਦੇ। ਆਪਾਂ ਨਾਲ ਹੀ ਤੁਰੇ ਫਿਰਦੇ ਨੇ, ਆਪਾਂ ਨੂੰ ਠੱਗ ਜਾਂਦੇ ਆ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਤਾਂ ਇਹ ਸੱਜਣ ਠੱਗ ਨੇ, ਗਿਣਤੀ ਬਹੁਤ ਹੋ ਗਈ। ਤਾਂ ਪੰਜਾਬ ਦੀ ਹਿੱਕ ਤੇ ਠੁੰਗਾ ਮਾਰ ਰਹੇ ਨੇ। ਪੰਜਾਬ ਦੀ ਹਿੱਕ ਕੀ ਹੈ? ਪੰਜਾਬ ਦਾ ਖਜ਼ਾਨਾ, ਆਪਣਾ ਪੈਸਾ ਜਿਹੜਾ ਆਪਾਂ ਟੈਕਸ ਦਿੰਦੇ ਹਾਂ। ਤਾਂ ਇਹਦੇ ਠੁੱਗਾ ਠੁੰਗਾ ਮਾਰ ਮਾਰ ਜਿਹੜਾ ਪੰਜਾਬ ਨੂੰ ਖਾ ਰਹੇ ਨੇ। ਵਾਰੀ ਵਾਰੀ ਆਉਂਦੇ ਨੇ, ਭਰੋਸਾ ਜਿੱਤਦੇ ਆ, ਤੁਹਾਡੇ ਵਰਗੇ ਆ। ਪਹਿਲਾਂ ਇਹ ਹੁੰਦਾ ਤੇ ਫਿਰ ਆਪਾਂ ਕਹਿਣਾ ਇਹ ਤਾਂ ਆਪਣੇ ਵਰਗੇ ਨੇ, ਠੀਕ ਹੈ। ਬਾਅਦ ਦੇ ਵਿੱਚ ਆਪਣੇ ਵਰਗੇ ਨਹੀਂ ਰਹਿੰਦੇ, ਬਾਅਦ ਦੇ ਵਿੱਚ ਇਹਨਾਂ ਦਾ ਹੋਰ ਰੂਪ ਜਿਹੜਾ ਸਾਹਮਣੇ ਆਉਂਦਾ, ਫਿਰ ਆਪਾਂ ਨੂੰ ਇਹ ਕੁਝ ਸਮਝਦੇ ਨਹੀਂ ਹੈਗੇ। ਕਿੰਨੀ ਉਦਾਹਰਨਾਂ ਪਈਆਂ ਨੇ ਸੋਸ਼ਲ ਮੀਡੀਆ ਤੇ, ਤਾਜ਼ੇ ਤਾਜ਼ੇ ਮਸਲੇ ਜਿਹੜੇ ਚੱਲ ਰਹੇ ਆ, ਆਪਾਂ ਸਮਝਦਾਰ ਹੀ ਹਾਂ, ਨਾਮ ਕੀ ਲੈਣਾ। ਤਾਂ ਇੱਥੇ ਜਿਹਦਾ ਜਿਵੇਂ ਲੋਟ ਲੱਗਦਾ ਸੱਜਣ ਠੱਗ ਦਾ, ਤਾਂ ਉਹ ਚੰਦ ਚਾੜ੍ਹ ਜਾਂਦਾ। ਜਿਹੜੀ ਕਮਾਈ ਸਾਰੀ ਉਮਰਾਂ 'ਚ ਨਹੀਂ ਹੁੰਦੀ, ਚੰਦ ਦਿਨਾਂ 'ਚ ਕਮਾਈ ਕਰ ਜਾਂਦੇ ਆ ਇਹ ਸੱਜਣ ਠੱਗ, ਪੀੜ੍ਹੀਆਂ ਦੀਆਂ ਖੱਟ ਜਾਂਦੇ ਆ। ਕੋਈ ਵੱਡੇ ਵੱਡੇ ਜੁਮਲੇ ਛੱਡਦਾ, ਕੋਈ ਗੱਪ ਛੱਡਦਾ। ਤੇ ਫਿਰ ਕਈ ਸੱਜਣ ਸੱਜਣ ਠੱਗ ਇਹੋ ਜਿਹੇ ਹੁੰਦੇ ਆ ਵੀ ਯਾਰ ਇੱਥੇ ਦਾ ਹਿਸਾਬ 'ਚ ਨਹੀਂ ਆਉਂਦਾ, ਇੱਧਰ ਗੁੱਲੀ ਦਣ ਪੈ ਜੂ, ਫਿਰ ਉੱਧਰ ਨੂੰ ਭੱਜਦੇ ਆ। ਫਿਰ ਉੱਥੇ ਜਾ ਕੇ ਕਹਿੰਦੇ ਆ ਵੀ ਪੰਜਾਬ ਬਚਾਵਾਂਗੇ, ਅਸੀਂ ਪੰਜਾਬ ਦੇ ਹਮਦਰਦੀ ਹਾਂ। ਜਿੱਦੇ ਫਿਰ ਲੋਟ ਆ ਜਾਂਦਾ, ਉਸੇ ਪੰਜਾਬ ਨਾਲ ਬੜੀ ਭੈੜੀ ਹਮਦਰਦੀ ਜਤਾਉਂਦੇ ਆ ਇਹ ਸੱਜਣ ਠੱਗ। ਦਿੱਖ ਚੰਗੀ ਬਣਾ ਲੈਂਦੇ ਆ, ਗੱਲਾਂ ਵੱਡੀਆਂ ਸੁਣਾ ਦਿੰਦੇ ਆ, ਉਦਾਹਰਨਾਂ ਵੱਡੀਆਂ ਦੇ ਦਿੰਦੇ ਆ, ਐਂ ਕਰਜ਼ਾ ਮਿੰਟ ਚ ਲਾਹ ਦਿੰਦੇ ਆ। ਲਾਹੁਣਾ ਕਰਨਾ ਕਿਹਨੇ ਆ? ਇੱਕ ਦੂਜੇ ਤੇ ਨੌਬਤ ਹੀ ਨੇ। ਕੋਈ ਇੱਕ ਜਣਾ ਨਹੀਂ ਕਹਿ ਸਕਦਾ ਵੀ ਅਸੀਂ ਕਰਜ਼ਾ ਲਾਹਿਆ ਜੀ, ਵੀ ਇੰਨਾ ਕਰਜ਼ਾ ਲਾਤਾ, ਆਹ ਚੱਕੋ ਪ੍ਰੂਫ। ਕੋਈ ਨਹੀਂ ਸਾਬਤ ਕਰ ਸਕਦਾ। ਜਿਹੜਾ ਆਇਆ ਚੜ੍ਹਾਇਆ, ਚੜ੍ਹਾਉਣ ਦੇ ਵਿੱਚ ਰਿਕਾਰਡ ਤੋੜੇ ਹੋਏ ਨੇ। ਪਹਿਲਾਂ ਨਾਲੋਂ ਹੁਣ ਇਹਨੇ ਚੜ੍ਹਾਤੇ, ਜਿਹੜਾ ਅੱਗੇ ਆਊਗਾ ਉਹ ਇਹਨਾਂ ਨਾਲੋਂ ਚੜ੍ਹਾ ਦੂਗਾ। ਲਾਹ ਨਹੀਂ ਰਿਹਾ, ਕਿਉਂ ਨਹੀਂ ਲਾਹ ਰਿਹਾ ਪਤਾ ਨਹੀਂ। ਸੱਜਣ ਠੱਗ ਨੇ, ਕੀ ਪਤਾ ਕਿੱਧਰ ਨੂੰ ਕਮਾਈ ਜਾਂਦੀ ਹੈ। ਜਿਹੜਾ ਆਪਾਂ ਟੈਕਸ ਦਿੰਦੇ ਹਾਂ ਹਰ ਰੋਜ਼, ਹਰ ਇੱਕ ਬੰਦਾ ਟੈਕਸ ਦਿੰਦਾ ਹੈ, ਹਰੇਕ ਚੀਜ਼ ਤੇ ਟੈਕਸ ਹੈ, ਪੈਸਾ ਜਾਂਦਾ ਕਿੱਧਰ ਆ? ਤਾਂ ਇਹ ਸੱਜਣ ਠੱਗ ਨੇ ਜਿਹੜੇ ਪੰਜਾਬ ਦੀਆਂ ਹਿੱਕਾਂ 'ਤੇ ਠੁੰਗਾ ਮਾਰ ਰਹੇ ਆ। ਤੇ ਹੁਣ ਇਹਨਾਂ ਨੂੰ ਸੁਧਾਰੂ ਕੌਣ? ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ। ਉਹ ਤਾਂ ਬਾਬਾ ਨਾਨਕ ਸੁਧਾਰ ਕਰ ਗਿਆ, ਬਾਬਾ ਨਾਨਕ ਸਾਨੂੰ ਸਹੀ ਰਸਤਾ ਵੀ ਦਿਖਾ ਗਿਆ, ਤੇ ਫਿਰ ਅੱਜ ਦੇ ਸੱਜਣ ਠੱਗਾਂ ਨੂੰ ਜਿਹੜਾ ਕੌਣ ਸੁਧਾਰੂ?